ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਦੇ ਨਾਲ ਸਾਂਝ ਪਾਈਏ। ਸੋ 11/9/1987 ਈਸਵੀ, ਉਦੋਂ ਦੀ ਗੱਲ ਹੈ ਕਿ ਬੋਹੜੀ ਸਾਹਿਬ ਵਿਖੇ ਕਾਫੀ ਸੰਗਤ ਸੁੱਤੀ ਹੋਈ ਸੀ, ਕਿਉਂਕਿ ਉਦੋਂ ਬਾਬਾ ਜੀ ਦੇ ਲਾਗੇ ਵੀ ਕਾਫੀ ਸੰਗਤ ਰਹਿੰਦੀ ਸੀ ਤੇ ਬੋਹੜੀ ਸਾਹਿਬ ਵੀ ਕਾਫੀ ਸੰਗਤ ਰਹਿੰਦੀ ਸੀ। ਸੋ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਕੁਝ ਸਮਾਂ ਬਾਬਾ ਜੀ ਦੇ ਨਾਲ ਸੰਗ ਕਰਦੇ, ਬਾਣੀ ਪੜ੍ਹਦੇ, ਸਿਮਰਨ ਕਰਦੇ ਅਤੇ ਫਿਰ ਰਾਤ ਨੂੰ ਉੱਥੇ ਹੀ ਟਿਕ ਜਾਂਦੇ, ਕਿਉਂਕਿ ਬਾਬਾ ਜੀ ਨੇ ਬੋਹੜੀ ਸਾਹਿਬ ਜੀ ਨੂੰ ਗੁਰਮਤਿ ਦਾ ਕੇਂਦਰ ਬਣਾ ਦਿੱਤਾ ਸੀ। ਇੱਥੋਂ ਹੀ 40 ਰੁਪਈਆਂ ਦੇ ਵਿੱਚ ਅਖੰਡ ਪਾਠ ਦੇ ਲਈ ਪਾਠੀ ਸਿੰਘ ਦੂਰ ਦੁਰਾਡੇ ਪਿੰਡਾਂ ਦੇ ਵਿੱਚ ਜਾਂਦੇ ਸਨ। ਸੋ ਇਹ 11/9/1987 ਦੀ ਗੱਲ ਹੈ, ਜਦੋਂ ਕਾਫੀ ਸੰਗਤ ਬੋਹੜੀ ਸਾਹਿਬ ਸੁੱਤੀ ਪਈ ਸੀ ਤੇ ਬਾਬਾ ਜੀ ਦੇ ਸੇਵਾਦਾਰ ਗੁਰਮਤਿ ਪ੍ਰੇਮੀਆਂ ਨੂੰ ਡਰਾਉਣ ਲਈ ਕੁਝ ਕੁ ਸ਼ਰਾਰਤੀ ਲੋਕ ਉੱਥੇ ਆਏ ਤੇ ਆ ਕੇ ਪਹਿਲਾਂ ਤਾਂ ਸੇਵਾਦਾਰਾਂ ਦੇ ਨਾਲ ਕੁਝ ਗਲਤ ਵਿਵਹਾਰ ਕੀਤਾ ਤੇ ਫਿਰ ਉੱਥੇ ਆ ਕੇ ਗੋਲੀ ਚਲਾ ਦਿੱਤੀ, ਕਿਉਂਕਿ ਕਈਆਂ ਨੂੰ ਜਿੱਥੇ ਸੱਚ ਦਾ ਪ੍ਰਚਾਰ ਹੁੰਦਾ ਹੋਵੇ, ਜਿੱਥੇ ਗੁਰਮਤਿ ਦੇ ਨਾਲ ਜੋੜਿਆ ਜਾਂਦਾ ਹੋਵੇ, ਉੱਥੇ ਕੁਝ ਲੋਕ ਈਰਖਾ ਵਸ ਵੀ ਹੋ ਜਾਂਦੇ ਹਨ ਤੇ ਕੁਝ ਲੋਕ ਈਰਖਾ ਦੇ ਵਿੱਚ ਆ ਕਰਕੇ ਸੋ ਉਸ ਅਸਥਾਨ ਦੇ ਵੈਰੀ ਬਣ ਜਾਂਦੇ ਹਨ। ਸੋ ਇਸੇ ਤਰ੍ਹਾਂ ਕੁਝ ਕੁ ਲੋਕਾਂ ਨੇ ਉੱਥੇ ਆ ਕੇ ਬੋਹੜੀ ਸਾਹਿਬ ਗੋਲੀ ਚਲਾ ਦਿੱਤੀ ਤੇ ਇੱਧਰ ਬਾਬਾ ਜੀ ਨੂੰ ਜਿਵੇਂ ਪਹਿਲਾਂ ਹੀ ਪਤਾ ਹੋਵੇ, ਰਾਤ ਨੂੰ ਬਾਬਾ ਜੀ ਤਪ ਸਥਾਨ ਵਾਲੀ ਜਗ੍ਹਾ ਆਪਣੀ ਕੁਟੀਆ ਵਿਖੇ ਬਿਰਾਜਮਾਨ ਸਨ, ਤਾਂ ਇੱਕਦਮ ਕਾਫੀ ਰਾਤ ਸੀ, ਬਾਬਾ ਜੀ ਉੱਠ ਕੇ ਫਟਾਫਟ ਬੋਹੜੀ ਸਾਹਿਬ ਵੱਲ ਨੂੰ ਤੁਰ ਪਏ।
ਜਦੋਂ ਬੋਹੜੀ ਸਾਹਿਬ ਵੱਲ ਨੂੰ ਚੱਲੇ ਤੇ ਸੰਗਤਾਂ ਨੇ ਅੱਗੇ ਹੋ ਕੇ ਬਾਬਾ ਜੀ ਨੂੰ ਰੋਕ ਲਿਆ ਅਤੇ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਕਾਲੀ ਰਾਤ ਹੈ, ਕਾਫੀ ਹਨੇਰਾ ਹੋ ਚੁੱਕਾ ਹੈ, ਕੋਈ ਗੱਲ ਨਹੀਂ, ਦਿਨ ਚੜ੍ਹ ਲੈਣ ਦਿਓ, ਫਿਰ ਆਪਾਂ ਬੋਹੜੀ ਸਾਹਿਬ ਚਲੇ ਜਾਵਾਂਗੇ। ਹਾਲੇ ਉਹ ਗੋਲੀ ਚਲਾਉਣ ਵਾਲੀ ਘਟਨਾ ਵਾਪਰੀ ਨਹੀਂ ਸੀ। ਬਦੋ ਬਦੀ ਸੰਗਤਾਂ ਨੇ ਬਾਬਾ ਜੀ ਨੂੰ ਰੋਕ ਲਿਆ ਤੇ ਜਦੋਂ ਬਾਬਾ ਜੀ ਰੁਕ ਗਏ, ਇੰਨੇ ਚਿਰ ਨੂੰ ਬੋਹੜੀ ਸਾਹਿਬ ਤੋਂ ਇੱਕ ਸੇਵਾਦਾਰ ਆ ਗਿਆ ਤੇ ਆ ਕੇ ਬਾਬਾ ਜੀ ਨੂੰ ਕਹਿਣ ਲੱਗਾ, ਬਾਬਾ ਜੀ, ਮੁੰਡੇ ਆ ਕੇ ਦਾਬੇ ਮਾਰਦੇ ਹਨ ਤੇ ਸਾਨੂੰ ਬੁਰਾ ਭਲਾ ਕਹਿੰਦੇ ਹਨ ਤੇ ਨਾਲੇ ਉੱਥੇ ਗੋਲੀ ਚਲਾ ਕੇ ਗਏ ਹਨ। ਤਾਂ ਜਦੋਂ ਇਹ ਬਚਨ ਬਾਬਾ ਜੀ ਨੂੰ ਕੀਤਾ ਤਾਂ ਬਾਬਾ ਜੀ ਆਖਣ ਲੱਗੇ ਕਿ ਅਸੀਂ ਤਾਂ ਉੱਥੇ ਜਾ ਰਹੇ ਸਾਂ ਬੋਹੜੀ ਸਾਹਿਬ, ਪਰ ਇਹਨਾਂ ਨੇ ਸਾਨੂੰ ਬਦੋ ਬਦੀ ਰੋਕ ਲਿਆ। ਅਸੀਂ ਬੋਹੜੀ ਸਾਹਿਬ ਜਾਣਾ ਸੀ, ਇਹਨਾਂ ਸੇਵਾਦਾਰਾਂ ਨੇ ਸਾਨੂੰ ਬਦੋ ਬਦੀ ਰੋਕ ਲਿਆ। ਤੇ ਫਿਰ ਬਾਬਾ ਜੀ ਬਚਨ ਕਰਨ ਲੱਗੇ ਕਿ ਇਹ ਲੋਕ ਜਿਹੜੇ ਆ ਕੇ ਗੁਰਮਤਿ ਦੇ ਵਿੱਚ ਭਿੱਜੀਆਂ ਹੋਈਆਂ ਰੂਹਾਂ ਨੂੰ, ਨਾਮ ਜਪਦਿਆਂ ਨੂੰ ਆ ਕੇ ਦਬਕੇ ਮਾਰਦੇ ਹਨ, ਇਹ ਗੁਰੂ ਘਰ ਤੋਂ ਮੁਨਕਰ ਹੋ ਗਏ ਹਨ। ਇਹਨਾਂ ਨੇ ਸ਼ਰਾਬ ਪੀਤੀ ਹੋਈ ਹੈ, ਹੋਰ ਕੋਈ ਥਾਂ ਨਹੀਂ ਲੱਭਾ ਤੇ ਆ ਕੇ ਸਾਧਾਂ ਨੂੰ ਹੀ ਆਣ ਪਏ ਹਨ। ਗੁਰੂ ਘਰ ਨਾਲ ਟੱਕਰ ਲਾ ਕੇ ਕਿਸੇ ਨੇ ਕਦੀ ਕੁਝ ਨਹੀਂ ਖੱਟਿਆ ਤੇ ਗਵਾਇਆ ਹੀ ਹੈ। ਤੇ ਫਿਰ ਬਾਬਾ ਜੀ ਨੇ ਬਚਨ ਕੀਤਾ, ਜਿੱਥੋਂ ਤੱਕ ਸੂਰਜ ਤੇ ਚੰਦਰਮਾ ਦੀ ਰੋਸ਼ਨੀ ਹੈ, ਉੱਥੋਂ ਤੱਕ ਗੁਰੂ ਨਾਨਕ ਸਾਹਿਬ ਜੀ ਦਾ ਝੰਡਾ ਝੂਲਣਾ ਹੈ। ਤੇ ਇਹ ਜੋ ਨਿੱਕੇ ਮੋਟੇ ਫਿਰਕੇ ਫਿਰਕੀਆਂ ਹਨ, ਇਹ ਸਭ ਚੱਲਣੇ ਬੰਦ ਹੋ ਜਾਣਗੇ ਤੇ ਇੱਕੋ ਹੀ ਫਿਰਕਾ ਚੱਲੇਗਾ, ਉਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ। ਤੇ ਗੁਰੂ ਨਾਨਕ ਦੇ ਝੰਡੇ ਹੇਠ ਖਲੋਤੇ ਵਿਅਕਤੀ ਨੂੰ ਨਿਰਭੈ ਹੋ ਕੇ ਫਿਰਨਾ ਚਾਹੀਦਾ ਹੈ, ਉਸ ਨੂੰ ਮੌਤ ਦਾ ਡਰ ਨਹੀਂ ਰੱਖਣਾ ਚਾਹੀਦਾ। ਸੋ ਬਾਬਾ ਜੀ ਨੇ ਇਸ ਤਰ੍ਹਾਂ ਜਦੋਂ ਸੰਗਤ ਦੇ ਨਾਲ ਬਚਨ ਕੀਤੇ ਤੇ ਸੰਗਤਾਂ ਨੂੰ ਧਰਵਾਸਾ ਵੀ ਦਿੱਤਾ ਕਿ ਕੋਈ ਗੱਲ ਨਹੀਂ, ਜਿਹੜੇ ਗੁਰੂ ਘਰ ਦੇ ਨਾਲ ਈਰਖਾ ਵਸ ਹੋ ਕੇ ਆ ਕੇ ਗੋਲੀਆਂ ਚਲਾ ਰਹੇ ਹਨ, ਸੰਗਤਾਂ ਨੂੰ ਦਬਕਾ ਰਹੇ ਹਨ, ਉਹਨਾਂ ਦਾ ਭਲਾ ਨਹੀਂ ਹੋਣਾ।
ਸੋ ਬਾਅਦ ਦੇ ਵਿੱਚ ਸੰਗਤ ਤੋਂ ਪਤਾ ਲੱਗਾ ਕਿ ਕੁਝ ਦਿਨਾਂ ਬਾਅਦ ਹੀ ਉਹਨਾਂ ਜਿਨ੍ਹਾਂ ਨੇ ਆ ਕੇ ਗੋਲੀ ਚਲਾਈ ਸੀ, ਉਹਨਾਂ ਦਾ ਕਾਫੀ ਬੁਰਾ ਹਾਲ ਹੋਇਆ। ਸੋ ਇਸ ਤਰ੍ਹਾਂ ਬਾਬਾ ਜੀ ਦੇ ਬਚਨ ਵੀ ਪੂਰੇ ਹੋਏ ਤੇ ਜਿਨ੍ਹਾਂ ਨੇ ਆ ਕੇ ਗੁਰੂ ਘਰ ਦੇ ਨਾਲ ਪੰਗੇ ਲਏ ਸਨ, ਸੋ ਉਹਨਾਂ ਨੂੰ ਵੀ ਕਾਫੀ ਸਜ਼ਾ ਮਿਲੀ। ਤੇ ਬਾਬਾ ਜੀ ਬੋਹੜੀ ਸਾਹਿਬ ਨੂੰ ਮੁਖਾਰਬਿੰਦ ਹੋ ਕੇ ਕਹਿੰਦੇ ਹੁੰਦੇ ਸਨ ਕਿ ਬੋਹੜੀ ਵਾਲਾ ਹੋਟਲ ਰਾਤ ਦਿਨੇ ਚੱਲਦਾ ਰਹੂ ਤੇ ਇੱਥੇ ਤੁਰੇ ਜਾਂਦਿਆਂ ਨੂੰ ਹੀ ਲੰਗਰ ਮਿਲ ਜਾਂਦਾ ਹੈ। ਤੇ ਜਿਹੜੇ ਮੁੰਡੇ 10, 12 ਜਾਂ 16 ਜਮਾਤਾਂ ਪੜ੍ਹੇ ਸਨ, ਉਹਨਾਂ ਨੂੰ ਬਾਣੀ ਪੜ੍ਹਨੀ ਨਹੀਂ ਆਉਂਦੀ, ਤੇ ਜਿਹੜਾ ਇੱਥੇ ਆ ਕੇ 2 ਮਹੀਨੇ ਲਾ ਜਾਂਦਾ, ਉਹ ਬਾਣੀ ਪੜ੍ਹਨ ਲੱਗ ਜਾਂਦਾ। ਸੋ ਬਾਬਾ ਜੀ ਨੇ ਇਸ ਤਰ੍ਹਾਂ ਦੇ ਬਚਨ ਬੋਹੜੀ ਸਾਹਿਬ ਲਈ ਕੀਤੇ ਸਨ। ਸੋ ਜਿਹੜਾ ਵੀ ਸੰਤਾਂ ਦੇ ਨਾਲ ਈਰਖਾ ਵਸ ਹੋ ਕੇ, ਜਿਸ ਤਰ੍ਹਾਂ ਗੁਰਬਾਣੀ ਦਾ ਫਰਮਾਨ ਹੈ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ। ਸੋ ਜਿਹੜਾ ਵੀ ਗੁਰੂ ਘਰ ਦੀ ਨਿੰਦਿਆ ਜਾਂ ਗੁਰੂ ਤੇ ਗੁਰੂ ਗੁਰੂ ਜਪਣ ਵਾਲੀਆਂ ਰੂਹਾਂ ਦੇ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਗਲਤ ਬਚਨ ਬੋਲੇਗਾ, ਸੋ ਉਹਨੂੰ ਇਸ ਦਰਗਾਹੇ ਤੇ ਉਸ ਦਰਗਾਹੇ ਢੋਈ ਨਹੀਂ ਮਿਲੇਗੀ। ਸੋ ਬਾਬਾ ਜੀ ਬਚਨ ਕਰਿਆ ਕਰਦੇ ਸਨ ਕਿ ਜਿਹਨੇ ਵੀ ਗੁਰੂ ਦੀ ਨਿੱਘੀ ਗੋਦ ਲੈਣੀ ਹੈ, ਉਸ ਨੂੰ ਮਲਪਾ ਖਾਣੇ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਬਤੀਤ ਕਰਨਾ ਚਾਹੀਦਾ ਹੈ। ਸੋ ਜੇ ਮਲਪਾ ਖਾਣੇ ਛੱਡਾਂਗੇ ਤੇ ਤਾਂ ਹੀ 84 ਦੀ ਜੂਨ ਵਿੱਚੋਂ ਬਚ ਪਾਵਾਂਗੇ। ਸੋ ਇੱਥੇ ਸਾਡੇ ਨਾਲ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।